ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਗੁਰੂ ਸਾਹਿਬਾਨ ਦੀ ਚਰਨਛੋਪਾ ਪ੍ਰਾਪਤ ਪਿੰਡ ਨੇ ਸਾਡੇ ਪੰਜਾਬ ਦੇ ਉਹਨਾਂ ਸਾਰੇ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਹਰੇਕ ਪਿੰਡ ਨੂੰ ਅਸੀਂ 50 ਲੱਖ ਰੁਪਈਆ ਜਿਹੜਾ ਵਿਸ਼ੇਸ਼ ਗ੍ਰਾਂਟ ਜਾਰੀ ਕਰ ਰਹੇ ਹਾਂ ਅੱਜ ਧੂਰੀ ਸਮਾਗਮ ਹੋ ਰਿਹਾ ਨੇ 1 ਵਜੇ ਪੂਰੇ ਪੰਜਾਬ ਤੋਂ ਜਿਹੜੇ ਜਿਹੜੇ ਪਿੰਡ ਜਿੱਨਾਂ ਦੇ ਗੁਰੂ ਸਾਹਿਬਾਨ ਦੀ ਚਰਨਛੋਪਾ ਪ੍ਰਾਪਤਾ ਜਿੱਥੇ ਇੱਥੇ ਗੁਰੂ ਸਾਹਿਬਾਨ ਕਾਇਏ ਸੀ ਉਹਨਾਂ ਸਾਰੇ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਇੱਕ ਓਵਰਾਲ ਵਿਕਾਸ ਕਾਰ ਰੋਣ ਤਾਂ 50 ਲੱਖ ਰੁਪਈਆ ਦੀ ਵਿਸ਼ੇਸ਼ ਗ੍ਰਾਂਟ ਸੀ ਜਾਰੀ ਕਰ ਰਹੇ ਆ ਸਾਰੀਆਂ ਸੰਗਤਾਂ ਜਿਹੜੇ ਜਿਹੜੇ ਪਿੰਡ ਆਉਂਦੇ ਲਗੇ ਉਹ ਪਹੁੰਚ ਰਹੇ ਨੇ ਕਿ ਸੋ ਇਹ ਵਿਸ਼ੇਸ਼ ਪ੍ਰਾਰਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨਮਾਈ ਚ ਅਗਵਾਈ ਚ ਹੋ ਰਿਹਾਗਾ ਤਾਂ ਕਿ ਪਿੰਡਾਂ ਦਾ ਜਿਹੜਾ ਓਵਰਾਲ ਵਿਕਾਸ ਹੋ ਸਕੇ। ਇਹ ਕੀ ਗੱਲ ਦੋ ਜੀ ਯਾਦ ਕਰ ਦਿਨ। ਦੇਖੋ ਆਪਣੇ ਸਾਰਿਆਂ ਲਈ ਬਹੁਤ ਮਾਣ ਦੀ ਗੱਲ ਹੈ ਕਿ ਸਾਹਿਬ ਸ਼੍ਰੀ ਗੁਰਤੇਗ ਬਹਾਦਰ ਸਾਹਿਬ ਜੀਆਂ ਦਾ 350ਵਾਂ ਸ਼ਹੀਦੀ ਸਮਾਗਮ ਹੈ ਜਿਹੜਾ ਉਹ ਬੜੀ ਸ਼ਰਧਾ ਦੇ ਨਾਲ ਨਮਨ ਦੇ ਨਾਲ ਉਹ ਪੂਰੇ ਪੰਜਾਬ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਮਨਾਇਆ ਜਾ ਰਿਹਾ ਹੈ। ਕੱਲ ਸ਼੍ਰੀਨਗਰ ਛੇਵੇਂ ਪਸ਼ਾਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਦਾ ਆਰੰਭ ਹੋਇਆ ਸੀਗਾ तकरीबन 1 ਮਹੀਨੇ ਦੇ ਪ੍ਰੋਗਰਾਮ ਇਹ ਸਰਕਾਰ ਵੱਲੋਂ ਉਲੀਕੇ ਗਏ ਕਿਉਂਕਿ ਸਾਹਿਬ ਫਰੀ ਗੁਰਤੇਗ ਬਾਦਰ ਸਾਹਿਬ ਦੀ ਸ਼ਹਾਦਤ ਇੰਨੀ ਵੱਡੀ ਸੀ ਇੰਨੀ ਮਹਾਨ ਸੀ ਕਿ ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ ਲੱਖਾਂ ਕਰੋੜਾਂ ਲੋਕਾਂ ਨੂੰ ਧਾਰਮਿਕ ਆਜ਼ਾਦੀ ਤੇ ਜੋ ਧਰਮ ਪਰਵਰਤਨ ਉਸ ਸਮੇਂ ਹੋ ਰਿਹਾ ਸੀਗਾ ਜ਼ੁਲਮ ਹੋ ਰਹੇ ਸੀਗੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਆਪਣਾ ਸਾਰਾ ਕੁਝ ਵਾਰ ਦਿੱਤਾ ਤੇ ਅੱਜ ਅ ਸਰਕਾਰ ਵੱਲੋਂ ਸੂਚੇ ਪੰਜਾਬ ਵੱਲੋਂ ਸਾਰੀਆਂ ਨਾਨਕ ਲਾਮ ਵਾਲੇ ਸੰਗਤਾਂ ਵੱਲੋਂ ਇਹ ਪ੍ਰੋਗਰਾਮ ਉਲੀਕੇ ਕਹਿੰਦੇ ਤਾਂ ਕਿ ਆਉਣ ਵਾਲੀ ਪੀੜ੍ਹੀ ਤੱਕ ਗੁਰੂ ਸਾਹਿਬ ਦੀ ਪਵਿੱਤਰ ਬਾਣੀ ਦਾ ਉਹਨਾਂ ਦੀਆਂ ਸਿੱਖਿਆਵਾਂ ਦਾ ਉਹਨਾਂ ਦੇ ਬਲੀਦਾਨ ਦਾ ਸੁਨੇਹਾ ਜਿਹੜਾ ਆਉਣ ਵਾਲੀ ਪੀੜ੍ਹੀਆਂ ਤੱਕ ਪਹੁੰਚ ਸਕੇ ਅੱਜ ਤਲਵੰਡੀ ਸਾਬੋ ਜੀ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਰਵਾਨਾ ਹੋਏ ਨੇ ਔਰ ਪਰਸੋ ਇਹ ਜੀਹਨ ਤੋਂ ਸਾਡੀ ਪ੍ਰਸਤਾ ਕੋਈ ਤਰਤੀ ਤੇ ਪਹੁੰਚਣਗੇ ਔਰ ਜਿਸ ਤਰਿਹੇ ਤੌਰ ਤੇ ਸਾਰੀਆਂ ਸੰਗਤਾਂ ਦੇ ਰੂਪ ਦੇ ਵਿੱਚ ਸਾਡੇ ਸਾਥੀ ਹਰਪਾਲ ਚੀਮਾ ਜੀ ਕੁਡੀਆਂ ਸਾਹਿਬ ਮੰਤਰੀ ਜੀ ਬਲਜਿੰਦਰ ਕੌਰ ਜੀ ਡੀ ਸਾਹਿਬ ਸਾਰੇ-ਸਾਰੇ ਐਡਮਿਨਿਸਟ੍ਰੇਸ਼ਨ ਔਰ ਸਾਰਿਆਂ ਨੇ ਬੜੀ ਸ਼ਰਧਾ ਦੇ ਨਾਲ ਅੱਜ ਜੋ ਹੈ ਨਗਰ ਕੀਰਤਨ ਦੇ ਆਰੰਭਤਾ ਕਰਾਈ ਹੈ ਸ੍ਰੀ ਪ੍ਰਮਾਤਮਾ ਦੇ ਅਗੇ ਹੀ ਅਰਦਾਸ ਕਿ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਔਰ ਆਪਦੇ ਲੜ ਲਾ ਕੇ ਰੱਖਣ ਸੱਚੇ ਬਾਸ਼ਾ ਹੀ ਅਰਦਾਸਾਂ ਜੁਈਆ ਕੀ ਕਰਦੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਧਰਮ ਦੇ ਰਾਖੇ ਹੁੰਦੇ ਚਾਦਰ ਉਹਨਾਂ ਦਾ 350 ਸਾਲਾ ਸ਼ਹੀਦੀ ਸਮਾਗਮ ਜਿਹੜਾ 23 24 25 ਤਰੀਕ ਨੂੰ ਸ੍ਰੀ ਨੰਦਪੁਰ ਸਾਹਿਬ ਬਣਾਇਆ ਜਾਣਾ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਸਾਥੀ ਮੰਤਰੀ ਸਹਿਬਾਨ ਉਹਨਾਂ ਨੇ ਵੀ ਦੱਸਿਆ ਕਿ ਇੱਕ ਮਹਿਲਾ ਹੋ ਗਿਆ ਪੂਰਾ ਸਾਰੇ ਅੱਜ ਜਿੱਥੇ ਗੁਰੂ ਸਾਹਿਬਾਨ ਦਾ ਪੱਲਕ ਜਿੱਥੋਂ ਗਏ ਆਏ ਇਹਨਾਂ ਰਸਤਿਆਂ 'ਤੇ ਉਨਾ ਥਾਵਾਂ ਤੋਂ ਨਗਰਪੀਤਨ ਔਰ ਹੋਰ ਬਹੁਤ ਸਾਰੀਆਂ ਤਿਆਰੀਆਂ ਗੁਰੂ ਸਾਹਿਬ ਪ੍ਰਤੀ ਸ਼ਰਧਾ ਔਰ ਸਾਰੀ ਸੰਗਤ ਨੂੰ ਇਹ ਜਾਣਕਾਰੀ ਦੇਣੀ ਨਵੀਂ ਜਨਰੇਸ਼ਨ ਨੂੰ ਜਾਣਕਾਰੀ ਦੇਣੀ ਗੁਰੂ ਤੇਗ ਬਹਾਦਰ ਮਹਾਰਾਜ ਕਿਸ ਤਰ੍ਹਾਂ ਜਿਹੜੇ ਥੀਨ ਦੁਖੀ ਲੋਕ ਸਨ ਜਿਹੜੇ ਇੱਕ ਆਪਣਾ ਧਰਮ ਉਹਨਾਂ ਨੂੰ ਤੱਕੇ ਨਾਲ ਬਦਲਣ ਲਈ ਹਾਕਮ ਬੜੇ ਦਿਸਾਦਤ ਕਰਦਾ ਸੀ ਉਹਨਾਂ ਦੇ ਖਾਤਰ ਆਪਣਾ ਬਲੀਦਾਨ ਦਿੱਤਾ ਔਰ ਹਿੰਦੀ ਚਾਦਰ ਬਣੇ ਉਹਨਾਂ ਦਾ ਤੇ ਜਿਹੜਾ ਬਣਾ ਰਹੇ ਵਾਈ ਗੁਰੂ ਜੀ ਦਾ ਖਾਲਸਾ ਵਾਈ ਗੁਰੂ ਆਈ ਮੈਂ ਸਤਿਗੁਰੂ ਸੋਦੇ ਯਾਦ ਅਖਰੇ ਬਦਲ ਨੂੰ ਮਿਲਣੇ ਤੋਂ ਬਈ ਜਿੱਤ ਗਿਆ ਬਈ ਸਭ ਤੋਂ ਪਹਿਲਾਂ ਜਿਹੜਾ ਅੱਜ ਨਗਰ ਕੀਰਤਨ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸ਼ਤਾਬਰੀ ਨੂੰ ਸਮਰਪਿਤ ਜਿਹੜੇ ਤੱਕ ਸ਼੍ਰੀ ਗੰਦਵਾ ਸਾਹਿਬਾ ਬੁੱਢਾ ਤਲਪੁਰਤਰਾ ਸਾਹ ਕੋ ਇਥੋਂ ਰਵਾਨਾ ਕੀਤੇ ਗਏ ਸੋ ਸਮੂਹ ਸੰਗਤਾਂ ਸਮੁੱਚੀਆਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸਾਡੇ ਪਾਰਟੀ ਦੇ ਪ੍ਰਧਾਨ ਸ਼ਮਨੂ ਰੋੜਾ ਜੀ ਹਰਪਾਲ ਚਿਮਾ ਜੁਗਰੀਆ ਸਾਹਿਬ ਯਾਨੀ ਕਿ ਇੱਕ ਇੱਕ ਕੌਦੇਦਾਰ ਸਹਿਬਾਨ ਸਾਰੇ ਵਰਕਰ ਸਹਿਬਾਨ ਜਿਹੜੇ ਸਰਦਾ ਭਾਵਨਾ ਦੇ ਨਾਲ ਇੱਥੇ ਪਹੁੰਚੇ ਤੇ ਮੈਂ ਸਮੁੱਚੀ ਸਰਕਾਰ ਦਾ ਸਰਦਾਰ ਖੋਗ ਸਿੰਘ ਜੀ ਪਾਨ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਮੈਂ ਕਹੂੰਗੀ ਪਹਿਲਕਦਮੀ ਕਰਕੇ ਜਿਹੜੇ ਕੱਲ ਰਾਤ ਤੋਂ ਇੱਥੇ ਤਲਵੰਡੀ ਸਾਬੋ ਵਿਖੇ ਵੀ ਦੀਵਾਨ ਸਜਾਈ ਗਈ ਜਿੱਥੇ ਕੀਰਤਨ ਕੀਤਾ ਗਿਆ ਔਰ ਜਿੱਥੇ ਢਾਡੀ ਜੀ ਥਾ ਔਰ ਉਸ ਤੋਂ ਇਲਾਵਾ ਅੱਜ ਸਵੇਰ ਤੋਂ ਹੀ ਨਗਰ ਕੀਰਤਨ ਜਿਹੜੇ ਤੋਂ ਤਲਵੰਡੀ ਸਾਹਿਬ ਤੋਂ ਰਵਾਨਾ ਕੀਤੇ ਗਏ ਨੇ ਸੋ ਮੈਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਸ਼ੁਕਰਾਨਾ ਕਰਦੀ ਆ ਔਰ ਪਰਮਾਤਮਾ ਗੇ ਅਰਦਾਸ ਕਰਦੀ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਪੰਜਾਬ ਸਾਨੂੰ ਸਾਰਿਆਂ ਨੂੰ ਤੇ ਚੜ੍ਹਦੀ ਕਲਾ ਦੇ ਵਿੱਚ। ਯਾਦਿਆ ਲੱਖਰ ਵਿੱਚ ਲੱਜਾ ਕੇ ਮੈਂ ਦੇ ਦੋ ਤਾਰੇ ਕਾ ਪੜ੍ਹੇ ਹਲਕੇ ਨਹੀਂ ਵੀ ਆ ਰਹੇ। ਜਿਹੜੇ ਪੜ੍ਹ ਗਏ। ਅ ਜਿੱਥੇ ਜਿੱਥੇ ਅ ਚਰਨ চোপ ਪ੍ਰਾਪਿਤ ਗੁਰਤੇਬਹਾਦਰ ਜੀ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਪਿੰਡ ਉਹ ਪਹੁੰਚੇ ਨੇ ਵੈਸੇ ਤਾਂ ਵਿਸਤਾਰ ਪੈ ਰਿਹਾਤਾ ਜੀ ਮਾ ਜੀ ਤੇ ਅੱਜ ਉਹਨਾਂ ਨੂੰ 50-50 ਲੱਖ ਰੁਪਏ ਜੁੜੇ ਆ ਉਹ ਚੱਕ ਦਿੱਤੇ ਜਾ ਰਹੇ ਨੇ ਧੂਰੀ ਵਿਖੇ ਉਸ ਤੋਂ ਅਗਲਾ ਪ੍ਰੋਗਰਾਮ ਉਹ ਜਿਹੜਾ ਸੋ ਮੈਂ ਸਰਕਾਰ ਦਾ ਧੰਨਵਾਦ ਕਰਦੀ ਆ ਇੱਕ ਬਹੁਤ ਵੱਡਾ ਉਪਰ ਪ੍ਰੋਗਰਾਮ ਹੈ